ਹਾਂਜੀ ਦੋਸਤੋ, ਅੱਜ ਆਪਾਂ ਰੈਡੀ ਕਰਦੇ ਹਾਂ ਘਰ ਦੇ ਦੁੱਧ ਤੋਂ ਤਿਆਰ ਕੀਤਾ ਖੋਏ ਦੀਆਂ ਪਿੰਨੀਆਂ, ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਡਰਾਈ ਫਰੂਟ ਆਪਾਂ ਲੈ ਲਏ ਆ ਜਿਹੜੇ ਜਿਹੜੇ ਆਪਾਂ ਪਾਉਣੇ ਸੀਗੇ। ਤੁਸੀਂ ਆਪਣੇ ਹਿਸਾਬ ਨਾਲ ਆਪਣੀ ਚੋਇਸ ਦੇ ਡਰਾਈ ਫਰੂਟ ਲੈ ਸਕਦੇ ਆ। ਇੱਕ ਕੜਾਈ ਵਿੱਚ ਇੱਕ ਕਿਲੋ ਦੇਸੀ ਘਿਓ ਪਾਇਆ ਆ ਮੈਂ ਗਰਮ ਕਰਕੇ, ਤੇ ਇਹਦੇ ਵਿੱਚ ਇੱਕ ਕਿਲੋ ਹੀ ਆਟਾ ਪਾਇਆ ਆ। ਘਿਓ ਮੈਨੂੰ ਥੋੜਾ ਘੱਟ ਲੱਗਾ, ਮੈਂ ਹੋਰ ਪਾ ਲਿਆ ਆ। ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਥੋੜਾ ਪਾ ਸਕਦੇ ਆ। ਤੇ ਇਹਨੂੰ ਆਪਾਂ ਬਿਲਕੁਲ ਮੀਡੀਅਮ ਫਲੇਮ ਤੇ ਭੁੰਨਣਾ ਆ, ਹਿਲਾਉਂਦੇ ਰਹਿਣਾ ਆ ਬਿਲਕੁਲ, ਤਾਂ ਜੋ ਇਹ ਬਿਲਕੁਲ ਵੀ ਥੱਲੇ ਨਾ ਲੱਗੇ। ਤੇ ਆਪਣਾ ਆਟਾ ਬਿਲਕੁਲ ਭੁੱਜ ਚੁੱਕਾ ਆ, ਹੁਣ ਇਹਨੇ ਕਲਰ ਚੇਂਜ ਕਰ ਲਿਆ ਆ। ਤੇ ਆਪਾਂ ਹੁਣ ਆਪਣੇ ਜਿਹੜੇ ਡਰਾਈ ਫਰੂਟ ਆ ਉਹਨਾਂ ਨੂੰ ਮਿਕਸੀ 'ਚ ਆਪਾਂ ਗ੍ਰਾਈਂਡ ਕਰ ਲੈਣਾ ਆ। ਖਸਖਸ ਪਾਈ ਆ ਮੈਂ, ਖਸਖਸ ਕੱਲੀ ਪੀਸ ਨਹੀਂ ਰਹੀ ਸੀ, ਇਸ ਕਰਕੇ ਵਿੱਚ ਵਾਈਟ ਤਿਲ ਪਾ ਕੇ ਮੈਂ ਇਹਨੂੰ ਪੀਸ ਲਿਆ ਆ। ਤੇ ਇਹਨੂੰ ਬਿਲਕੁਲ ਜਿੱਦਾਂ ਆਪਾਂ ਬਰੀਕ ਕਰ ਲੈਣਾ ਆ। ਤੇ ਫਿਰ ਆਪਾਂ ਵਾਈਟ ਤਿਲ ਲਏ ਆ, ਇਹ ਤੁਸੀਂ ਇੱਦਾਂ ਵੀ ਪਾ ਸਕਦੇ ਆ, ਬਟ ਮੈਂ ਇਹਨੂੰ ਪੀਸ ਕੇ ਪਾਇਆ ਆ। ਤੇ ਵਾਈਟ ਤਿਲ ਲਏ, ਬਿਲਕੁਲ ਇਹਨੂੰ ਬਰੀਕ, ਸਾਰੇ ਮਤਲਬ ਡਰਾਈ ਫਰੂਟ ਜਿੰਨੇ ਵੀ ਮੈਂ ਲਏ ਆ, ਮੈਂ ਇਹਨਾਂ ਸਾਰਿਆਂ ਨੂੰ ਬਿਲਕੁਲ ਬਰੀਕ ਚੌਪ ਕੀਤਾ ਆ, ਕਿਉਂਕਿ ਮੇਰੇ ਬੱਚਿਆਂ ਨੂੰ ਨਹੀਂ ਪਸੰਦ ਹੈਗਾ ਕਿ ਮੂੰਹ ਵਿੱਚ ਡਰਾਈ ਫਰੂਟ ਜਿੱਦਾਂ ਆਉਣ। ਤੇ ਜੇ ਤੁਸੀਂ ਜਿੱਦਾਂ ਮੋਟੇ ਡਰਾਈ ਫਰੂਟ ਖਾਣਾ ਪਸੰਦ ਕਰਦੇ ਆ ਤੇ ਤੁਸੀਂ ਥੋੜਾ ਇਹਨਾਂ ਨੂੰ ਜਿੱਦਾਂ ਮੋਟਾ ਵੀ ਰੱਖ ਸਕਦੇ ਆ, ਆਪਣੇ ਹਿਸਾਬ ਨਾਲ ਚੌਪ ਕਰ ਸਕਦੇ ਆ। ਤੇ ਕਾਜੂ ਲੈ ਲਏ ਆ, ਕਾਜੂਆਂ ਨੂੰ ਵੀ ਬਿਲਕੁਲ ਬਰੀਕ ਪੇਸਟ ਬਣਾ ਲਿਆ ਇਹਨਾਂ ਦਾ ਵੀ। ਤੇ ਇਸ ਤੋਂ ਬਾਅਦ ਬਦਾਮ ਜਿਹੜੇ ਆ, ਬਦਾਮਾਂ ਨੂੰ ਵੀ ਮੈਂ ਬਿਲਕੁਲ ਬਰੀਕ ਗ੍ਰਾਈਂਡ ਕੀਤਾ ਆ। ਤੇ ਸਾਰਿਆਂ ਨੂੰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਤੇ ਖੰਡ ਜਿਹੜੀ ਆ ਉਹ ਵੀ ਮੈਂ ਆਪ ਘਰੇ ਪੀਸੀ ਆ, ਤੇ ਇਹਨੂੰ ਜਿੱਦਾਂ ਅੱਧਾ ਕਿਲੋ ਮੈਂ ਖੰਡ ਲਈ ਆ। ਡਰਾਈ ਫਰੂਟ ਆਪਣੇ ਹਿਸਾਬ ਨਾਲ ਪਾ ਸਕਦੇ ਆ। ਖੋਆ ਮੈਂ ਆਪ ਇੱਕ ਦਿਨ ਪਹਿਲਾਂ ਘਰੇ ਮਾਰਿਆ ਸੀਗਾ, ਤੇ ਇਹ ਜਿੱਦਾਂ ਠੰਡਾ ਹੋਇਆ ਸੀ ਤੇ ਫਿਰ ਇਹਨੂੰ ਮੈਂ ਗਰਮ ਕਰ ਲਿਆ ਆ ਚੰਗੀ ਤਰ੍ਹਾਂ ਦੇ। ਤੇ ਇਹਦੇ ਵਿੱਚ ਜਿਹੜਾ ਆਪਾਂ ਆਟਾ ਭੁੰਨਿਆ ਹੋਇਆ ਆ, ਉਹ ਗਰਮ ਗਰਮ ਆਟਾ ਇਹਦੇ ਵਿੱਚ ਪਾ ਦੇਣਾ ਆ, ਤੇ ਉਹਦੇ ਨਾਲ ਵੀ ਇਹ ਬਹੁਤ ਜਿੱਦਾਂ ਮਿਕਸ ਹੋ ਜਾਣਾ ਚੰਗੀ ਤਰ੍ਹਾਂ, ਕਿਉਂਕਿ ਆਟਾ ਕਾਫੀ ਗਰਮ ਸੀਗਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਤੇ ਇਹਦੇ ਵਿੱਚ ਫਿਰ ਜਿੰਨਾ ਵੀ ਆਪਣਾ ਪੀਸਿਆ ਹੋਇਆ ਸਮਾਨ ਆ ਤੇ ਖੰਡ ਵਾ, ਤੁਸੀਂ ਸਾਰਾ ਕੁਝ ਮਿਕਸ ਕਰ ਦੇਣਾ ਆ ਚੰਗੀ ਤਰ੍ਹਾਂ। ਤੇ ਫਲੇਮ ਬਿਲਕੁਲ ਸਲੋ ਕੀਤੀ ਆ ਮੈਂ, ਤੇ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਮਿਕਸ ਕਰ ਦੇਣਾ ਆ। ਖੋਆ ਬਿਲਕੁਲ ਵਿੱਚ ਮਿਕਸ ਹੋ ਜਾਵੇ ਇਹਨੂੰ ਪੂਰੀ ਤਰ੍ਹਾਂ। ਤੇ ਦੇਖੋ ਮਿਕਸ ਹੋ ਚੁੱਕਾ ਆ ਸਾਰਾ। ਤੇ ਆਪਾਂ ਇਹਨੂੰ ਹੁਣ ਥੋੜਾ ਚਿਰ ਲਈ ਰੱਖਾਂਗੇ, ਤੇ ਜਦੋਂ ਇਹ ਠੰਡਾ ਹੋ ਗਿਆ ਥੋੜਾ, ਤਾਂ ਫਿਰ ਆਪਾਂ ਇਹਦੀਆਂ ਪਿੰਨੀਆਂ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਆ, ਮੋਟੀਆਂ ਪਤਲੀਆਂ ਜਿੱਦਾਂ ਵੀ ਬਣਾਉਣੀਆਂ ਚਾਹੋ। ਤੇ ਮੈਂ ਸਾਰੀਆਂ ਪਿੰਨੀਆਂ ਬਣਾ ਲਈਆਂ ਆ, ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੋਇਆ, ਮੇਰੇ ਬੇਟੇ ਨੂੰ ਪਸੰਦ ਆਇਆ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਪਲੀਜ਼ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। Thank you, bye.